ਬੇਸਿਕਲੀ ਇੱਕ ਫੈਮਿਲੀ ਡਿਸਪਿਊਟ ਆਪਸ ਵਿੱਚ ਹੈਗਾ। ਇੱਕ ਬਚਿੱਤਰ ਸਿੰਘ ਨਾਂ ਨੇ, ਰਿਟਾਇਰ DSP ਨੇ, ਜਿੰਨਾ ਕੁ ਪ੍ਰੀਲਿਮਿਨਰੀ ਪਤਾ ਲੱਗਾ CRPF ਚੋਂ।
CRPF ਦਾ?
ਉਹਨਾਂ ਦੀਆਂ ਜੋ ਇੱਥੇ ਹਾਲੀ ਪਤਾ ਲੱਗਾ ਜਿੰਨਾ ਕੁ ਸ਼ੁਰੂਆਤੀ ਕਿ ਉਹਨਾਂ ਦੀ ਦੋ ਮੈਰਿਜ, ਕੋਈ ਉਸੇ ਨੂੰ ਲੈ ਕੇ ਉਹਨਾਂ ਦਾ ਝਗੜਾ ਆਪਸ ਵਿੱਚ ਪਹਿਲੀ ਮੀਆਂ ਬੀਵੀ ਨਾਲ ਚੱਲਦਾ ਸੀ। ਅੱਜ ਕੋਈ ਉਹਨਾਂ ਦਾ ਝਗੜਾ ਹੋਇਆ ਵਾ ਤੇ ਇੱਥੇ ਹੀ ਸੜਕ ਤੇ ਹੀ ਉਹਨਾਂ ਦਾ ਕੋਈ ਗੱਲਬਾਤ ਕਰਕੇ ਤੇ ਜਦੋਂ ਵਾਪਸ ਜਾਣ ਲੱਗੇ ਆ, ਇਹਦੇ ਵਿੱਚ ਬਚਿੱਤਰ ਸਿੰਘ ਵੱਲੋਂ ਜਿਹੜੀ ਆਪਣੇ ਜਿਹੜਾ ਉਹਦਾ ਪਹਿਲਾ ਪਰਿਵਾਰੀ ਹਾਂਜੀ, ਉਹਨਾਂ ਵੱਲੋਂ ਉਹਨਾਂ ਦੇ ਫਾਇਰਿੰਗ ਕਰ ਦਿੱਤੀ ਗਈ।
Retired DSP ਜਿਹੜਾ। ਕਿਹਦੇ ਉੱਤੇ?
ਕਿਹਦੇ ਕਿਹਦੇ ਫਾਇਰਿੰਗ ਕੀਤੀ?
ਉਹਦੇ ਵਿੱਚ ਉਹਨਾਂ ਦੇ ਬੇਟੇ ਦੇ ਆ ਜੀ ਤੇ ਉਹਨਾਂ ਦੀ ਵਾਈਫ ਦੇ ਤੇ ਉਹਨਾਂ ਦੀ ਨੂੰਹ ਆ ਜੀ।
ਕਿੰਨੇ ਰਾਉਂਡ ਗੋਲੀ ਚੱਲੀ ਹੈ?
ਇਹ ਹਾਲੀ ਕਲੀਅਰ ਕਰ ਰਹੇ ਆ ਜੀ, ਹਾਲੀ ਸਰਚ ਕਰ ਰਹੇ ਆ ਮੌਕੇ ਦੀ।
ਹਸਪੀਟਲ ਦਾਖਲ ਹੈ ਸਾਰੇ?
ਉਹ ਜਿਹੜੇ ਇਹ ਇੰਜਰਡ ਨੇ, ਉਹ ਸਾਰਿਆਂ ਨੂੰ ਹਸਪੀਟਲ ਭੇਜ ਦਿੱਤਾ ਗਿਆ ਵਾ।
ਸਰ, ਇੱਥੇ ਨਾਕਾ ਲਗਾਇਆ ਗਿਆ ਸੀ ਤੁਹਾਡੇ ਵੱਲੋਂ ਕਹਿ ਰਹੇ?
ਉਹ ਸਾਰਾ ਰਾਉਂਡ ਅਪ ਕਰ ਲਿਆ ਗਿਆ ਬੰਦਾ ਜਿਹੜਾ ਵਾ।
ਜਿਹਨੇ ਗੋਲੀਆਂ ਚਲਾਈਆਂ, CRPF ਦਾ ਹੈ ਕਿ ਪੰਜਾਬ ਪੁਲਿਸ ਦਾ?
ਨਹੀਂ, CRPF ਵਿੱਚ ਨੇ, ਉਹ ਰਾਉਂਡ ਅਪ ਕਰ ਲਿਆ ਗਿਆ ਵਾ। ਬੇਸਿਕਲੀ ਏਰੀਆ ਜਿਹੜਾ ਇਹ ਮਜੀਠਾ ਰੋਡ ਥਾਣੇ ਦਾ ਵਾ, ਬੰਦਾ ਉਹਨਾਂ ਦੇ ਹੈਂਡਓਵਰ ਕਰ ਦਿੱਤਾ ਗਿਆ।
ਸਰ, ਉਹ ਤੁਹਾਡੇ ਇੱਥੇ ਰਿਪੋਰਟ ਲਿਖਾਣਾ ਸੀ ਜਾਂ ਹਸਪਤਾਲ ਵਿੱਚ ਇਲਾਜ ਲੂਜ ਕਰਾਉਣਾ ਆਏ ਸੀ?
ਮੈਂ ਦੱਸ ਰਿਹਾ ਵੀ ਕੋਈ ਝਗੜੇ ਨੂੰ ਲੈ ਕੇ ਹਾਲੀ ਆਏ ਹੀ ਆ ਤੇ ਵਾਪਸ ਚਲੇ ਗਏ, ਸਾਡੇ ਕੋਲ ਰਿਪੋਰਟ ਕੋਈ ਨਹੀਂ ਹੋਈ, ਇੱਥੋਂ ਹੀ ਮੁੜ ਗਏ ਨੇ ਉਹ ਤੇ ਇੱਥੇ ਹੀ ਆ ਕੇ ਝਗੜਾ ਹੋਇਆ ਵਾ।
ਹੂੰ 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 ਪਿਸਟਲ ਲਾਇਸੈਂਸੀ ਸੀ ਉਹਨਾਂ ਦੇ ਜਿਹਨੇ ਵੱਲੋਂ ਗੋਲੀ ਚਲਾਈ ਗਈ?
ਪਰ ਉਹ ਸਾਰੀਆਂ ਚੀਜ਼ਾਂ ਜੀ ਇਨਵੈਸਟੀਗੇਸ਼ਨ ਦਾ ਪਾਰਟ ਹੈ, ਸਭ ਕਲੀਅਰ ਹੋ
ਤੁਸੀਂ ਕਹਿ ਰਹੇ ਨਾ ਬੰਦਾ ਫੜਿਆ ਗਿਆ ਵਾ?
ਬੰਦਾ ਰਾਉਂਡ ਅਪ ਹੋ ਗਿਆ ਵਾ ਜੀ। ਹਾਲੀ ਮੈਂ ਦੱਸਿਆ ਵੀ ਤੁਹਾਨੂੰ ਜ਼ਿਆਦਾ ਇਹਦੇ ਵਿੱਚ ਜਿਹੜੀ ਡਿਟੇਲ ਆ, ਇਹ ਏਰੀਆ ਪੈਂਦਾ ਵਾ ਥਾਣਾ ਮਜੀਠਾ ਰੋਡ ਦਾ ਜੀ।
ਕਿੰਨੀਆਂ ਗੋਲੀਆਂ ਚਲਾਈਆਂ ਗਈਆਂ ਉਹਨਾਂ ਵੱਲੋਂ?
ਮੈਂ ਕਿਹਾ ਜੀ ਹਾਲੀ ਪ੍ਰੀਲਿਮਿਨਰੀ ਸਟੇਜ ਤੇ ਹੈਗਾ ਜੀ, ਤੁਹਾਨੂੰ ਸਾਰਾ ਕੁਝ।
ਕਿਸੇ ਦੀ ਮੌਤ ਵੀ ਹੋਈ ਹੈ?
ਬ੍ਰਦਰ, ਐਡਮਿਟ ਕਰਵਾਇਆ ਗਿਆ ਵਾ।
ਗੋਲੀ ਕਿੱਥੇ ਲੱਗੀ?
ਹਾਲੀ ਕੋਈ ਐਸੀ ਬ੍ਰਦਰ, ਐਡਮਿਟ ਕਰਵਾ ਦਿੱਤਾ ਗਿਆ ਵਾ।
ਕਿੱਥੇ ਲੱਗੀ ਸਰ ਗੋਲੀ, ਕਿਹੜੀ ਜਗ੍ਹਾ?
ਕਿੰਨੇ ਜਣੇ ਐਡਮਿਟ ਕਰਾਏ?
ਤਿੰਨ ਜਣੇ ਐਡਮਿਟ।
ਤਿੰਨਾਂ ਤੇ ਗੋਲੀਆਂ ਲੱਗੀਆਂ ਜੀ?
ਬ੍ਰਦਰ, ਮੈਂ ਹਾਲੀ ਮੌਕੇ ਤੇ ਜਾਣਗੇ SHO ਮਜੀਠਾ ਰੋਡ ਵੀ ਮੈਂ ਵੀ ਜਾਣਦਾ ਹਾਂ, ਫਿਰ ਉਸ ਤੋਂ ਬਾਅਦ ਹੀ ਤੁਹਾਨੂੰ ਕੋਈ ਫਰਦਰ ਅਸੀਂ ਸਟੇਟਮੈਂਟ ਦੇ ਸਕਦੇ ਜੀ।
ਠੀਕ ਹੈ।
ਹੁਣ ਕੀ ਕਾਰਵਾਈ ਕੀਤੀ ਗਈ ਜੀ?
ਬ੍ਰਦਰ, ਮੈਂ ਦੱਸ ਰਿਹਾ ਵੀ ਮੌਕੇ ਤੇ ਜਿਹੜੇ SHO ਮਜੀਠਾ ਰੋਡ ਨੇ ਆ ਚੁੱਕੇ ਨੇ ਜੀ, ਉਹਨਾਂ ਵੱਲੋਂ ਜਿਹੜੀ ਆ ਫਰਦਰ ਹੁਣ ਇਨਵੈਸਟੀਗੇਸ਼ਨ ਟੇਕ ਅਪ ਕੀਤੀ ਜਾਵੇ ਕਿਉਂਕਿ ਏਰੀਆ ਉਹਨਾਂ ਦਾ ਜੁਰੀਡਿਕਸ਼ਨ ਬਣਦੀ।
ਇਹ ਕਿੱਥੇ, ਕਿਹੜੇ ਇਲਾਕੇ 'ਚ ਰਹਿੰਦੇ ਸੀ ਇਹ ਪਰਿਵਾਰ ਜਿਹੜੇ ਜਿੱਥੋਂ ਆਏ ਸੀ?
ਇਹ ਫਿਲਹਾਲ ਪਿਛਲਾ ਪਿੰਡ ਤੇ ਇਹਨਾਂ ਦਾ ਬਲੱਗਣ ਹੈ ਜੀ ਤੇ ਇੱਥੇ ਕਿਰਾਏ ਤੇ ਦੱਸ ਰਹੇ ਵੀ ਨਹਿਰੂ ਕਲੋਨੀ ਸ਼ਹਿਰ ਹੈ।
ਬਿਲਕੁਲ। ਪਿਸਤੌਲ ਉਹਦੀ ਆਪਣੀ ਸੀ ਜਾਂ ਲਾਇਸੈਂਸ ਸੀ?
ਇਹ ਵੈਰੀਫਾਈ ਕਰਨਾ ਜੀ ਅਜੇ।
ਕਿੰਨੀਆਂ ਕੀ ਪਤਾ ਲੱਗਾ, ਕੀ ਮਾਮਲਾ ਕੀ ਹੈ ਸਾਰਾ?
ਇਹਨਾਂ ਦਾ ਆਪਣਾ ਫੈਮਿਲੀ ਡਿਸਪਿਊਟ ਹੈ ਜੀ ਤੇ ਇਸੇ ਤਹਿਤ ਇਹਨਾਂ ਗੋਲੀ ਚਲਾਈ ਹੈ।
ਸਰ, ਕਿੰਨੀਆਂ ਗੋਲੀਆਂ ਚਲਾਈਆਂ ਗਈਆਂ ਉਹਦੇ ਵੱਲੋਂ ਜੀ?
ਦੋ ਤੋਂ ਤਿੰਨ ਰਾਉਂਡ ਫਾਇਰ ਹੋਏ ਆ, ਬਾਕੀ ਅਸੀਂ ਵੈਰੀਫਾਈ
ਸਰ, ਦੱਸਿਆ ਜਾ ਰਿਹਾ ਜਿਹਨੂੰ ਗੋਲੀ ਲੱਗੀ ਉਹਦੀ ਮੌਤ ਹੋ ਚੁੱਕੀ ਹੈ।
ਅਜੇ ਇਸ ਬਾਰੇ ਕਲੀਅਰ ਨਹੀਂ ਕਰ ਰਹੇ।
ਸਰ, ਕਿੰਨੇ ਬੰਦਿਆਂ ਨੂੰ ਗੋਲੀਆਂ ਲੱਗੀਆਂ ਜੀ?
ਇੱਕ ਬੰਦੇ ਤੇ ਲੱਗੀ ਹੈ ਜੇ, ਬਾਕੀ ਹਜੇ ਕਲੀਅਰ ਨਹੀਂ ਹੈ।
ਕਿੰਨੀ ਉਮਰ ਸੀ ਗੋਲੀ ਲੱਗੀ ਸਰ, ਮੁੰਡੇ ਦੀ ਉਮਰ ਕਿੰਨੀ
ਬਾਕੀਆਂ ਨੂੰ?
ਨਹੀਂ, ਹਸਪੀਟਲ ਹੈ ਜੀ।
ਬਾਕੀਆਂ ਨੂੰ ਕੁੱਟਿਆ ਵਾ? ਤੁਸੀਂ ਕਹਿ ਰਹੇ ਨਾ ਜ਼ਖਮੀ ਹੋਏ ਨੇ, ਐਸਐਚਓ ਸਾਹਿਬ ਕਹਿ ਰਹੇ ਜ਼ਖਮੀ ਹੋਏ ਤਿੰਨੇ, ਪਰ ਉਹਨਾਂ ਨੂੰ ਆਪਾਂ ਹਸਪੀਟਲ ਭੇਜਤਾ
ਹਾਂਜੀ, ਹਸਪੀਟਲ ਗਏ ਆ।
ਲੜਾਈ ਝਗੜਾ ਹੋਇਆ ਸੀ ਪਹਿਲੇ ਸਰ, ਗੋਲੀ ਚੱਲਣ ਤੋਂ?
ਹਸਪੀਟਲ ਜਾ ਕੇ ਵੈਰੀਫਾਈ ਕਰਦੇ ਆ ਜੀ।
ਸਰ, 24 ਤੁਹਾਡਾ ਬਾਹਰ ਮੁਲਾਜ਼ਮ ਅੱਜ ਕਿੱਥੇ ਸੀ?
ਗੋਲੀ ਚੱਲਣ ਤੋਂ ਪਹਿਲਾਂ
ਨਹੀਂ, ਇੱਥੇ ਮੁਲਾਜ਼ਮਾਂ ਨੇ ਰਾਉਂਡ ਅਪ ਕੀਤਾ ਜੀ ਉਹਨਾਂ ਨੂੰ।
ਠੀਕ ਹੈ।